ਸੰਗਰੂਰ ਨਗਰ ਕੌਂਸਲ ਵਿੱਚ ਦੋ ਆਜ਼ਾਦ ਕੌਂਸਲਰਾਂ ਵੱਲੋਂ ਆਮ ਆਦਮੀ ਪਾਰਟੀ ਛੱਡ ਚੁੱਕੇ ਅੱਠ ਕੌਂਸਲਰਾਂ ਦੇ ਹੱਕ ਵਿੱਚ ਆਉਣ ਤੋਂ ਬਾਅਦ ਹੁਣ ਕਈ ਹੋਰ ਕੌਂਸਲਰਾਂ ਨੇ ਨਗਰ ਕੌਂਸਲ ਪ੍ਰਧਾਨ ਤੋਂ ਆਪਣਾ ਸਮਰਥਨ ਵਾਪਸ ਲੈ ਲਿਆ ਏ। ਨਾਰਾਜ਼ ਕੌਂਸਲਰਾਂ ਦਾ ਦੋਸ਼ ਹੈ ਕਿ ਪ੍ਰਧਾਨ ਵੱਲੋਂ ਲਏ ਗਏ ਕਈ ਫੈਸਲੇ ਉਹਨਾਂ ਦੇ ਹਿੱਤ ਵਿੱਚ ਨਹੀਂ ਨੇ। ਇਸ ਤੋਂ ਇਲਾਵਾ ਉਹਨਾਂ ਨੇ ਸ਼ਹਿਰ ਵਿੱਚ ਗੰਦਗੀ, ਸੀਵਰੇਜ ਅਤੇ ਨਾਲੀਆਂ ਦੀ ਸਮੱਸਿਆ ਨੂੰ ਲੈ ਕੇ ਵੀ ਗੰਭੀਰ ਚਿੰਤਾ ਪ੍ਰਗਟਾਈ। ਕੌਂਸਲਰਾਂ ਦਾ ਕਹਿਣਾ ਹੈ ਕਿ ਵਾਰਡਾਂ ਵਿੱਚ ਹਰ ਪਾਸੇ ਲੋਕ ਦੁਖੀ ਨੇ ਅਤੇ ਜਿਨ੍ਹਾਂ ਵਾਰਡ ਨਿਵਾਸੀਆਂ ਨੇ ਉਹਨਾਂ ਨੂੰ ਜਿਤਾਇਆ ਹੈ, ਉਹ ਉਹਨਾਂ ਦੇ ਕੰਮ ਨਹੀਂ ਆ ਰਹੇ, ਜਿਸ ਕਾਰਨ ਉਹਨਾਂ ਨੂੰ ਸ਼ਰਮਿੰਦਗੀ ਮਹਿਸੂਸ ਹੋ ਰਹੀ ਹੈ। ਕੌਂਸਲਰਾਂ ਨੇ ਡਿਪਟੀ ਕਮਿਸ਼ਨਰ ਰਾਹੁਲ ਚਾਬਾ ਨੂੰ ਮਿਲ ਕੇ ਆਪਣੀ ਸ਼ਿਕਾਇਤ ਦਰਜ ਕਰਵਾਈ ਹੈ। ਉਹਨਾਂ ਨੇ ਫੈਸਲਾ ਲਿਆ ਹੈ ਕਿ ਜਦੋਂ ਤੱਕ ਨਗਰ ਕੌਂਸਲ ਪ੍ਰਧਾਨ ਵੱਲੋਂ ਪੂਰੀ ਵਿਉਂਤਬੰਦੀ ਨਾਲ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾਂਦੀ, ਉਹ ਰੋਸ ਪ੍ਰਗਟਾਉਂਦੇ ਰਹਿਣਗੇ ਅਤੇ ਸ਼ਹਿਰ ਦੀਆਂ ਮੁਸ਼ਕਲਾਂ ਲਈ ਆਪਣੇ ਪੱਧਰ ਤੇ ਲੜਾਈ ਲੜਨਗੇ। ਡੀਸੀ ਚਾਬਾ ਨੇ ਮਾਮਲੇ ਦੀ ਪੂਰੀ ਰਿਪੋਰਟ ਮੰਗੀ ਹੈ ਅਤੇ ਕੌਂਸਲਰਾਂ ਨੂੰ ਨਿਆਂ ਦਿਵਾਉਣ ਦਾ ਭਰੋਸਾ ਦਿੱਤਾ ਹੈ।
ਵੀਰ ਜੀ, ਪਹਿਲਾਂ ਤਾਂ ਡੀਸੀ ਸਾਹਿਬ ਨੂੰ ਅਸੀਂ ਇਸ ਕਰਕੇ ਮਿਲੇ ਵੀ ਸ਼ਹਿਰ ਦੇ ਜਿਹੜੇ ਮੇਨ ਮੁੱਢਲੀਆਂ ਲੋੜਾਂ ਸਾਡੀਆਂ, ਸਾਰਾ ਸ਼ਹਿਰ ਦੇ ਵਿੱਚ ਸੜਕਾਂ ਟੁੱਟ ਰਹੀਆਂ ਹੈਗੀਆਂ। ਡੀਸੀ ਰੋਡ ਵਾਲੀ ਰੋਡ ਖਰਾਬ ਹੈ ਜੀ, ਸੁਨਾਮ ਰੋਡ ਤੇ ਸਾਰਾ ਬੁਰਾ ਹਾਲ ਹੈ। ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਤੇ ਤੀਹ ਜਗ੍ਹਾ ਦੇ ਉੱਤੇ ਅੱਜ ਅਸੀਂ ਦੇਖ ਕੇ ਆਏਗੇ, ਕੀ ਕਹਿੰਦੇ, ਕੂੜੇ ਦੇ ਢੇਰ ਲੱਗੇ ਪਏ ਆ ਵੀਰ ਜੀ, ਕੋਈ ਕੂੜਾ ਨਹੀਂ ਚੱਕਿਆ ਯਾਰ। ਸ਼ਹਿਰ ਤੇ ਇੰਨਾ ਬੁਰਾ ਹਾਲ ਹੈ, ਸ਼ਹਿਰ ਦੇ ਵਿੱਚ ਬਿਮਾਰੀ ਫੈਲ ਰਹੀ ਆ। ਸੀਵਰੇਜ ਦਾ ਪਾਣੀ ਪੀਣ ਵਾਲੇ ਪਾਣੀ ਦੇ ਨਾਲ ਮਿਕਸ ਹੋ ਕੇ ਲੋਕਾਂ ਦੇ ਘਰਾਂ 'ਚ ਜਾ ਰਿਹਾ। ਜਿਹੜੇ ਸਾਡੇ ਸਲੱਮ ਏਰੀਆ ਬਾਈ ਨੰਬਰ ਵਾਰਡ ਹੋ ਗਿਆ, ਤੇਈ ਨੰਬਰ, ਇਹਨਾਂ ਦੇ ਵਿੱਚ ਕਾਫੀ ਪ੍ਰੋਬਲਮ ਆ ਰਹੀ ਹੈ।
ਥਾਂ ਥਾਂ ਕੂੜੇ ਦੇ ਢੇਰ ਲੱਗੇ ਪਏ ਨੇ ਜੀ। ਤਿਉਹਾਰਾਂ ਦੇ ਦਿਨ ਚੱਲ ਰਹੇ ਨੇ। ਸੀਵਰੇਜ ਦੀ ਸਮੱਸਿਆ ਦਾ ਹੁਣ ਤੱਕ ਹੱਲ ਨਹੀਂ ਹੋਇਆਗਾ। ਆਹ ਡੀਸੀ ਰੋਡ ਹੈ, ਡੀਸੀ ਰੋਡ ਦਾ ਟੈਂਡਰ ਹੋ ਕੇ ਵਰਕ ਆਰਡਰ ਹੋਇਆ ਹੋਇਆਗਾ ਤੇ ਇਹ ਕੰਮ ਨਹੀਂ ਹੋ ਰਿਹਾ। ਸਾਰੇ ਸ਼ਹਿਰ ਦੇ ਵਿੱਚ ਗੋਡੇ ਗੋਡੇ ਟੋਏ ਨੇ ਜੀ। ਡੀਸੀ ਸਾਹਿਬ ਦਾ ਜਿੱਥੇ ਦਫ਼ਤਰ ਰੈਜ਼ੀਡੈਂਸ ਹੈ, ਉਹਦੇ ਮੂਹਰੇ ਨਹੀਂ ਸੜਕ ਬਣ ਰਹੀ। ਇਸ ਕਰਕੇ ਜਿਹੜੇ ਵੀ ਕੰਮ ਨੇ, ਯਾਨੀ ਕਿ ਕੋਈ ਤ- ਪ੍ਰਧਾਨ ਧਿਆਨ ਨਹੀਂ ਸੀ ਦਿੰਦਾ, ਤਾਂ ਸਾਨੂੰ ਅਸਤੀਫਾ ਦੇਣਾ ਪਿਆ। ਹੁਣ ਅਸੀਂ।